ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Inder Kaur motivational. ਰੱਬ ਜਿਸ ਦੀ ਭਾਲ ਵਿੱਚ ਇਨਸਾਨ ਦਰ ਦਰ ਭਟਕਦਾ, ਉਹਨੂੰ ਪਾਉਣ ਖਾਤਰ ਨਹੀਂ, ਉਸ ਤੋਂ ਆਪਣੀ ਇੱਛਾਵਾਂ ਦੀ ਪੂਰਤੀ ਖਾਤਰ। ਜਦੋਂ ਵੀ ਅਸੀਂ ਆਪਣੀ ਇੱਛਾਵਾਂ ਪਿੱਛੇ ਪਰਮਾਤਮਾ ਨੂੰ ਯਾਦ ਕੀਤਾ ਨਾ, ਤਾਂ ਅਕਸਰ ਇਹ ਗੱਲ ਜ਼ਰੂਰ ਸਾਹਮਣੇ ਰੱਖੀ ਹੈ ਕਿ ਜੇਕਰ ਮੇਰੀ ਆਹ ਇੱਛਾ ਪੂਰੀ ਹੋ ਜਾਵੇ ਨਾ, ਤਾਂ ਵਾਹਿਗੁਰੂ ਮੈਂ ਰੁਮਾਲਾ ਸਾਹਿਬ ਚੜਾਉਂਗੀ, ਮੈਂ ਗੁਰੂ ਘਰ ਦੇ ਵਿੱਚ ਲੰਗਰ ਲਾਉਂਗਾ ਜਾਂ ਲਾਉਂਗੀ, ਹੈ ਨਾ। ਯਾਨੀ ਕਿ ਪਰਮਾਤਮਾ ਨਾਲ ਵੀ ਸੌਦੇਬਾਜ਼ੀਆਂ। ਇਹ ਗੱਲ ਕਹਿਣ 'ਚ ਮੈਨੂੰ ਕੋਈ ਸ਼ਰਮ ਨਹੀਂ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ, ਗੁਰੂ ਘਰ ਜਾਂਦੇ ਹਾਂ, ਸਿਰਫ ਔਰ ਸਿਰਫ ਆਪਣੀ ਇੱਛਾਵਾਂ ਦੀ ਲਿਸਟ ਪਰਮਾਤਮਾ ਨੂੰ ਸੁਣਾਉਣ ਲਈ। ਇਸੇ ਦੇ ਰਿਲੇਟਡ ਨਾ ਇੱਕ ਛੋਟੀ ਜਿਹੀ ਸਟੋਰੀ ਸੁਣਾਉਣੀ ਆ ਜੋ ਮੈਨੂੰ ਬਹੁਤ ਸੋਹਣੀ ਲੱਗੀ, ਹੋਪ ਤੁਹਾਨੂੰ ਵੀ ਚੰਗੀ ਲੱਗੂਗੀ। ਹਰ ਇੱਕ ਕਹਾਣੀ ਸੱਚੀ ਨਹੀਂ ਹੁੰਦੀ, ਬਟ ਹਰ ਇੱਕ ਕਹਾਣੀ ਤੋਂ ਸਿੱਖਿਆ ਜ਼ਰੂਰ ਮਿਲਦੀ ਆ। ਸੋ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਪਹਿਲਾਂ ਆਪਾਂ ਸਟੋਰੀ ਸੁਣਦੇ ਹਾਂ। ਛੋਟੀ ਜਿਹੀ ਹੈ, ਪੂਰੀ ਜ਼ਰੂਰ ਸੁਣਿਓ। ਇਸ ਤਰ੍ਹਾਂ ਹੀ ਜੀ, ਜਦੋਂ ਕਹਿੰਦੇ ਆ ਰੱਬ ਨੇ ਪਹਿਲੀ ਵਾਰ ਇਨਸਾਨ ਨੂੰ ਬਣਾਇਆ ਤਾਂ ਇਨਸਾਨ ਦਾ ਧਰਤੀ ਉੱਤੇ ਦਿਲ ਨਾ ਲੱਗਾ। ਇਸ ਕਰਕੇ ਇਨਸਾਨ ਨੇ ਸ਼ਿਕਾਇਤ ਕੀਤੀ ਪਰਮਾਤਮਾ ਨੂੰ ਕਿ ਮੇਰਾ ਇਸ ਧਰਤੀ ਦੇ ਉੱਤੇ ਦਿਲ ਨਹੀਂ ਲੱਗਦਾ ਇਕੱਲੇ ਦਾ। ਪਰਮਾਤਮਾ ਨੇ ਸੋਚਿਆ ਕਿ ਕੋਈ ਨਹੀਂ, ਥੋੜ੍ਹਾ ਟਾਈਮ ਮੈਂ ਤੇਰੇ ਨਾਲ ਸਪੈਂਡ ਕਰਦਾ, ਆਪਾਂ ਐਂ ਕਰਦੇ ਹਾਂ, ਲੁਕਣ ਛੁਪਾਈ ਖੇਡਦੇ ਹਾਂ ਦੋਵੇਂ। ਕਹਿੰਦੇ ਰੱਬ ਤੇ ਇਨਸਾਨ ਦੋਵੇਂ ਲੁਕਣ ਛੁਪਾਈ ਖੇਡਣ ਲੱਗੇ। ਉਸ ਟਾਈਮ ਧਰਤੀ 'ਤੇ ਕੁਛ ਵੀ ਹਾਲੇ ਪ੍ਰੋਗਰੈਸ ਨਹੀਂ ਹੋਇਆ ਸੀ, ਇਸ ਕਰਕੇ ਸਾਰੀ ਧਰਤੀ ਖਾਲੀ ਬੰਜਰ ਸੀ। ਰੱਬ ਨੂੰ ਲੁਕਣ ਲਈ ਥਾਂ ਨਹੀਂ ਲੱਭੀ। ਉਸਨੇ ਇਨਸਾਨ ਦੇ ਦਿਲ ਵਿੱਚ ਲੁਕਣ ਦਾ ਫੈਸਲਾ ਕੀਤਾ ਤੇ ਰੱਬ ਇਨਸਾਨ ਦੇ ਦਿਲ ਵਿੱਚ ਲੁਕ ਗਿਆ। ਪਰ ਉਹ ਇਨਸਾਨ ਉਸ ਪਰਮਾਤਮਾ ਨੂੰ ਦਰ ਦਰ 'ਤੇ ਲੱਭਦਾ ਰਿਹਾ, ਹਰ ਇੱਕ ਥਾਂ 'ਤੇ ਲੱਭਿਆ, ਉਹਨੂੰ ਰੱਬ ਮਿਲਿਆ ਹੀ ਨਹੀਂ। ਹਾਂਜੀ, ਮੈਂ ਕਿਤੇ ਸੁਣਿਆ ਸੀ ਕਿ ਰੱਬ ਨਾ ਸਾਨੂੰ ਬੇਸ਼ੱਕ ਇੱਕ ਮਾਂ ਦਿੰਦਾ ਹੈ ਨਾ, ਮਾਂ ਸਾਡੀ ਕਿੰਨੀ ਕੇਅਰ ਕਰਦੀ ਹੈ, ਚਿੰਤਾ ਕਰਦੀ ਹੈ, ਪਰ ਜਿਹੜਾ ਰੱਬ ਹੁੰਦਾ ਨਾ, ਉਹ ਆਪਣੇ ਇਨਸਾਨ ਨੂੰ ਸੱਤਰ ਮਾਵਾਂ ਜਿੰਨਾ ਪਿਆਰ ਕਰਦਾ। ਇੱਕ ਮਾਂ ਦਾ ਪਿਆਰ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲਦੇ, ਫਿਰ ਪਰਮਾਤਮਾ ਤਾਂ ਤਿੱਗਣਾ ਚੌਗਣਾ ਸਾਨੂੰ ਪਿਆਰ ਦਿੰਦਾ, ਅਸੀਂ ਪਹਿਚਾਣ ਨਹੀਂ ਪਾਉਂਦੇ। ਕਿਉਂ? ਕਿਉਂਕਿ ਸਾਡੇ ਅੰਦਰ ਨਾ ਇੱਛਾਵਾਂ ਦੀ ਪੂਰਤੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਅਸੀਂ ਸਿਰਫ ਪਰਮਾਤਮਾ ਅੱਗੇ ਆਪਣੀ ਲਿਸਟ ਰੱਖਦੇ ਹਾਂ, ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਕਦੇ ਰੱਬ ਨੂੰ ਰੱਬ ਲਈ ਪਾਇਆ ਅਸੀਂ? ਰੱਬ ਨੂੰ ਰੱਬ ਤੋਂ ਮੰਗਿਆ ਅਸੀਂ ਵੀ ਪਰਮਾਤਮਾ ਤੂੰ ਸਾਨੂੰ ਦਰਸ਼ਨ ਦੇ, ਤੂੰ ਸਾਡੀ ਜ਼ਿੰਦਗੀ 'ਚ ਆ। ਫਿਰ ਆਹ ਗੱਡੀਆਂ, ਕਾਰਾਂ, ਧਨ ਦੌਲਤ ਤਾਂ ਸਾਰੀ ਚੀਜ਼ਾਂ ਆਮ ਰਹਿ ਜਾਣੀਆਂ। ਜਦੋਂ ਅਸੀਂ ਪਰਮਾਤਮਾ ਨੂੰ ਮੰਗ ਲਿਆ, ਸਾਰੀ ਦੁਨੀਆ ਸਾਡੀ ਹੋ ਜਾਣੀ ਆ। ਹੁਣ ਮੈਂ ਕਹਾਂ ਕਿ ਮੈਂ ਦਰਸ਼ਨ ਕੀਤੇ ਆ ਜਾਂ ਮੈਂ ਪਰਮਾਤਮਾ ਨੂੰ ਜਾਣਦੀ ਹਾਂ ਜਾਂ ਮੈਂ ਬਹੁਤ ਜ਼ਿਆਦਾ ਮੰਨਦੀ ਹਾਂ, ਇਹ ਗੱਲ 'ਚ ਸੱਚਾਈ ਨਹੀਂ ਹੈ। ਠੀਕ ਹੈ, ਹਾਂ ਠੀਕ ਹੈ, ਮੈਂ ਜ਼ਿਆਦਾ ਗੁਰੂ ਘਰ ਨਹੀਂ ਜਾਂਦੀ, ਮੈਂ ਜ਼ਿਆਦਾ ਪਾਠ ਨਹੀਂ ਕਰਦੀ, ਪਰ ਆਪਣੇ ਆਪ 'ਤੇ ਇੰਨਾ ਮਾਣ ਜ਼ਰੂਰ ਹੈ ਕਿ ਚੰਗੇ ਮਾੜੇ ਕਰਮਾਂ ਦੀ ਅੱਜ ਮੈਨੂੰ ਸੋਝੀ ਆ ਅਤੇ ਇਹੀ ਸਾਡੇ ਨਾਲ ਜਾਣੀ ਆ।
ਨਾ ਧਨ ਦੌਲਤ ਜਾਣੀ ਹੈ, ਇਹ ਵੀ ਸਭ ਨੂੰ ਪਤਾ। ਜੋ ਗੱਲਾਂ ਮੈਂ ਬੋਲਦੀ ਹਾਂ ਆਲਰੇਡੀ ਸਭ ਨੂੰ ਪਤਾ ਹੁੰਦੀਆਂ ਨੇ, ਪਰ ਸਮਝ ਉਦੋਂ ਆਉਂਦੀ ਆ ਜਦੋਂ ਸਾਡੇ 'ਤੇ ਬੀਤਦੀ ਆ। ਕਿਸੇ ਦੇ ਸਮਝਾਇਆਂ ਸਮਝ ਨਹੀਂ ਆਉਂਦੀਆਂ ਸਾਨੂੰ ਗੱਲਾਂ। ਮੈਨੂੰ ਪਾਠ ਪੂਜਾ, ਤੀਰਥਾਂ 'ਤੇ ਜਾਣਾ ਜਾਂ ਗੁਰੂ ਘਰ ਡੇਲੀ ਜਾ ਕੇ ਸੇਵਾ ਕਰਨੀ, ਜੇ ਮੈਂ ਜਾਂਦੀ ਵੀ ਹੋਵਾਂ ਤਾਂ ਵੀ ਮੈਂ ਦੱਸਦੀ ਨਹੀਂ, ਕਿਉਂਕਿ ਇਸ ਚੀਜ਼ ਦਾ ਕਦੇ ਗੁਣਗਾਨ ਨਹੀਂ ਕਰੀਦਾ। ਕਹਿੰਦੇ ਜੇਕਰ ਦਾਨ ਨਾ ਸੱਜੇ ਹੱਥ ਰਾਹੀਂ ਕਰਿਆ ਤਾਂ ਖੱਬੇ ਹੱਥ ਨੂੰ ਵੀ ਤੁਹਾਡੇ ਨੂੰ ਖਬਰ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਦਾਨ ਕਰਿਆ। ਪਰ ਅਸੀਂ ਕੀ ਕਰਦੇ ਹਾਂ, ਹਜ਼ਾਰ ਗਿਆਰਾਂ ਸੌ ਦਾ ਦਾਨ ਦੇ ਤਾ ਜਾਂ ਮਾੜਾ ਮੋਟਾ ਆਟਾ ਦਾਲ ਦਾਨ ਦੇ ਕੇ ਅਸੀਂ ਹਜ਼ਾਰ ਗੁਣਾ ਗਾ ਦਿੰਦੇ ਹਾਂ, ਮੈਂ ਦਾਨ ਕਰਤਾ, ਮੈਂ ਦਾਨ ਕਰਦੀ ਹਾਂ। ਜ਼ਿਆਦਾਤਰ ਔਰਤਾਂ ਨੂੰ ਇਹ ਜ਼ਿਆਦਾ ਬਿਮਾਰੀ ਹੁੰਦੀ ਹੈ ਗੁਣਗਾਨ ਕਰਨ ਦੀ। ਸੋ ਇਹ ਸਭ ਚੀਜ਼ਾਂ ਨਾ ਮਾਇਨੇ ਨਹੀਂ ਰੱਖਦੀਆਂ। ਹੁਣ ਜੇਕਰ ਮੈਂ ਗੱਲ ਕਰਾਂ ਨਾ ਸਾਡੀ ਸੋਚ ਦੀ, ਅਸੀਂ ਆਪਣੇ ਪਿੰਡ ਵਾਲੇ ਗੁਰੂ ਘਰਾਂ 'ਚ ਨਹੀਂ ਜਾਂਦੇ। ਅਸੀਂ ਦੂਰ ਦਿਹਾੜੇ ਆਪਣੇ ਘਰਾਂ ਬਾਰਾਂ ਨੂੰ ਛੱਡ ਕੇ ਆਪ ਵੀ ਔਖੇ ਹੁੰਦੇ ਹਾਂ, ਬਹੁਤ ਦੂਰ ਤੀਰਥਾਂ 'ਤੇ ਜਾਂਦੇ ਹਾਂ, ਇਹ ਸੋਚ ਕੇ ਵੀ ਸਾਨੂੰ ਰੱਬ ਮਿਲ ਜੂਗਾ। ਰੱਬ ਤਾਂ ਸਾਡੇ ਦਿਲਾਂ 'ਚ ਵਸਿਆ। ਅਸੀਂ ਚੰਗੇ ਮਾੜੇ ਕਰਮ ਜੋ ਵੀ ਖੱਟ ਰਹੇ ਹਾਂ, ਉਹ ਸਾਰੇ ਪਰਮਾਤਮਾ ਦੇ ਨੋਟਿਸ 'ਚ ਜਾ ਰਹੇ ਨੇ। ਸਾਡੇ ਕਰਮਾਂ ਨੇ ਸਾਡੇ ਨਾਲ ਜਾਣਾ, ਫਿਰ ਕਿਉਂ ਨਾ ਅਸੀਂ ਚੰਗੇ ਕਰਮ ਕਰੀਏ? ਕਿਉਂ ਅਸੀਂ ਕਿਸੇ ਦਾ ਦਿਲ ਦੁਖਾਉਂਦੇ ਹਾਂ? ਕਿਉਂ ਸਾਡੀ ਵਜ੍ਹਾ ਤੋਂ ਕਿਸੇ ਦੀ ਅੱਖਾਂ 'ਚ ਹੰਝੂ ਆਉਂਦੇ ਨੇ? ਕਿਉਂ ਅਸੀਂ ਐਸੇ ਮਾੜੇ ਕਰਮ ਕਰਦੇ ਹਾਂ, ਐਸੇ ਮਾੜੇ ਕੰਮ ਕਰਦੇ ਹਾਂ ਜਿਹਦੇ ਤੋਂ ਸਾਡੀ ਫੈਮਿਲੀ ਨੂੰ ਪ੍ਰੋਬਲਮ ਹੁੰਦੀ ਹੈ, ਦੁੱਖ ਹੁੰਦਾ? ਕਿਉਂ ਅਸੀਂ ਕਿਸੇ ਦੀ ਬਦਦੁਆਵਾਂ ਲੈਂਦੇ ਹਾਂ? ਕਿਉਂ ਅਸੀਂ ਹਜ਼ਾਰ ਰੁਪਇਆ ਆਪਣੇ 'ਤੇ ਖਰਚ ਕਰ ਸਕਦੇ ਹਾਂ ਪਰ ਪੰਜਾਹ ਰੁਪਏ ਵੀ ਅਸੀਂ ਦਾਨ ਲਈ ਨਹੀਂ ਕੱਢ ਸਕਦੇ? ਕਿਉਂ ਸਾਡੇ ਅੱਖਾਂ ਦੇ ਵਿੱਚ ਦਇਆ ਨਹੀਂ ਆਉਂਦੀ ਕਿਸੇ ਨੂੰ ਪ੍ਰੋਬਲਮ 'ਚ ਦੇਖ ਕੇ? ਆਹ ਸਾਰੀਆਂ ਚੀਜ਼ਾਂ ਮਾੜੇ ਕਰਮਾਂ ਦੀ ਨਿਸ਼ਾਨੀ ਹੁੰਦੀ ਆ। ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਅਸੀਂ ਦੋ ਹਜ਼ਾਰ ਆਪਣੇ 'ਤੇ ਖਰਚਾ ਕਰ ਸਕਦੇ ਹਾਂ, ਪਰ ਪਰਮਾਤਮਾ ਦੇ ਨਾਮ ਦਾ ਸੌ ਰੁਪਇਆ ਕੱਢ ਕੇ ਵੀ ਅਸੀਂ ਛੱਤੀ ਵਾਰ ਅਨਾਉਂਸਮੈਂਟ ਕਰਵਾਉਂਦੇ ਹਾਂ। ਤੁਸੀਂ ਆਪ ਦੱਸੋ ਇਹ ਸਹੀ ਗੱਲਾਂ ਹੈ ਕਿ ਨਹੀਂ? ਸੋ ਇਸ ਕਰਕੇ ਪਸ਼ੂ ਪੰਛੀਆਂ ਦੀ ਸੇਵਾ ਜ਼ਰੂਰ ਕਰਿਆ ਕਰੋ। ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਬਾਰ-ਬਾਰ ਸਮਝਾਉਂਦੀ ਹਾਂ, ਬੇਜ਼ਬਾਨਾਂ ਦੀ ਸੇਵਾ ਹੀ ਸਾਡਾ ਚੰਗਾ ਕਰਮ ਹੈ, ਇਹੀ ਸਾਡੀ ਸੇਵਾ ਭਾਵਨਾ ਮੰਨੀ ਜਾਂਦੀ ਹੈ। ਕੁਝ ਵੀ ਕਰੋ ਪਰ ਕਿਸੇ ਨੂੰ ਵੀ ਗੁਣਗਾਨ ਨਹੀਂ ਕਰਨਾ ਕਿ ਮੈਂ ਇਹ ਕੰਮ ਕਰਦਾ। ਗੁਰੂ ਘਰ ਜਾਣਾ ਨਾ ਤਾਂ ਮੈਂ ਕਹੂੰਗੀ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਨੇੜਲੇ ਗੁਰੂ ਘਰ ਦੇ ਵਿੱਚ ਜਾਣਾ ਸ਼ੁਰੂ ਕਰੋ। ਉਹਨੂੰ ਤੀਰਥ ਯਾਤਰਾ ਕਿਹਾ ਜਾਂਦਾ, ਜਦੋਂ ਅਸੀਂ ਆਪਣੇ ਦੂਰ ਦੂਰ ਦਿਹਾੜੇ ਆਪਣੇ ਰੱਬ ਨੂੰ ਲੱਭਣ ਲਈ ਜਾਂਦੇ ਹਾਂ। ਪਰਮਾਤਮਾ ਤਾਂ ਸਾਨੂੰ ਬੰਦ ਕਮਰੇ 'ਚ ਵੀ ਮਿਲ ਜਾਣਾ, ਸਾਨੂੰ ਕਿਤੇ ਘਰ ਬਾਰ ਛੱਡ ਕੇ ਭੱਜਣ ਦੀ ਲੋੜ ਨਹੀਂ। ਅਸੀਂ ਗ੍ਰਸਤੀ 'ਚ ਰਹਿ ਕੇ ਵੀ ਪਰਮਾਤਮਾ ਨੂੰ ਪਾ ਸਕਦੇ ਹਾਂ ਔਰ ਮਨੁੱਖਤਾ ਦਾ ਜਨਮ ਹੀ ਪਰਮਾਤਮਾ ਨੂੰ ਪਾਉਣ ਲਈ ਹੋਇਆ, ਪਰ ਅਸੀਂ ਚੌਵੀ ਘੰਟਿਆਂ 'ਚੋਂ ਦਸ ਮਿੰਟ ਵੀ ਅਸੀਂ ਪਰਮਾਤਮਾ ਦੇ ਨਾਮ 'ਤੇ ਨਹੀਂ ਕੱਢਦੇ। ਹੋਰ ਸਾਰੇ ਕੰਮਾਂ ਲਈ ਸਾਡੇ ਕੋਲ ਟਾਈਮ। ਸੋ ਇਸ ਕਰਕੇ ਆਪਣੇ ਪਰਮਾਤਮਾ ਨੂੰ ਟਾਈਮ ਦੇਣਾ ਸਿੱਖੋ, ਜ਼ਿੰਦਗੀ ਸਵਰ ਜਾਏਗੀ। ਵੀਡੀਓ ਦੇ ਲਾਸਟ ਦੇ ਵਿੱਚ ਮੈਂ ਉਹ ਗੱਲ ਕਹਿਣ ਲੱਗੀ ਹਾਂ, ਸ਼ਾਇਦ ਕਿਸੇ ਨੂੰ ਬੁਰੀ ਲੱਗੇ, ਬਟ ਕੋਈ ਚੱਕਰ ਨਹੀਂ। ਮੈਂ ਆਪਣੀ ਸੋਚ ਅਕੋਰਡਿੰਗ ਬੋਲਦੀ ਹੁੰਦੀ ਹਾਂ, ਜੋ ਮੇਰੇ ਮਾਇੰਡ 'ਚ ਆਉਂਦਾ ਹੁੰਦਾ। ਕਈ ਵਾਰ ਹਰ ਟਾਈਮ ਗੁਟਕਾ ਸਾਹਿਬ ਚੱਕਣ ਵਾਲਾ ਇਨਸਾਨ, ਮੁਖ ਤੋਂ ਵਾਹਿਗੁਰੂ ਵਾਹਿਗੁਰੂ ਜਪਣ ਵਾਲਾ ਇਨਸਾਨ ਵੀ ਦਿਲ ਦਾ ਪਾਪੀ ਹੁੰਦਾ, ਕਿਸੇ ਦਾ ਭਲਾ ਨਹੀਂ ਸੋਚਦਾ। ਅਤੇ ਕਈ ਵਾਰ ਐਸਾ ਬੰਦਾ ਵੀ ਹੁੰਦਾ ਜਿਹਨੇ ਕਦੇ ਗੁਰੂ ਘਰ ਨਹੀਂ ਡੇਲੀ ਰੂਟੀਨ ਦਾ ਗਿਆ ਹੋਵੇ, ਨਾ ਕਦੇ ਗੁਟਕਾ ਸਾਹਿਬ ਚੱਕਿਆ ਹੋਵੇ, ਫਿਰ ਵੀ ਉਹ ਦਿਲ ਦਾ ਇਨਸਾਨ ਬਹੁਤ ਚੰਗਾ ਹੁੰਦਾ ਅਤੇ ਪਰਮਾਤਮਾ ਉਹਦੇ ਨੇੜੇ ਹੁੰਦਾ।
ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਰਮ ਸਾਡੇ ਚੰਗੇ ਹੋਣੇ ਚਾਹੀਦੇ ਆ, ਸੋਚ ਸਾਡੀ ਚੰਗੀ ਹੋਣੀ ਚਾਹੀਦੀ ਹੈ, ਇੱਛਕ ਭਾਵਨਾ ਜਿਹੜੀ ਸਾਡੀ ਉਹ ਦਾਨ ਦੇਣ ਦੀ ਹੋਣੀ ਚਾਹੀਦੀ ਹੈ। ਸਾਡੇ ਜੇਬ 'ਚ ਪੰਜਾਹ ਰੁਪਏ ਨੇ, ਕੋਈ ਬਹੁਤ ਭੁੱਖਾ ਸਾਡੇ ਸਾਹਮਣੇ ਆ ਗਿਆ, ਅਸੀਂ ਉਹਦੇ 'ਚੋਂ ਅੱਧਾ ਹਿੱਸਾ ਵੀ ਉਹਨੂੰ ਦੇਣ ਲੱਗੇ ਮੱਥੇ ਵੱਟ ਨਾ ਪਾਈਏ, ਉਹ ਵੀ ਇਨਸਾਨ ਰੱਬ ਦਾ ਹੀ ਰੂਪ ਹੁੰਦਾ। ਅਤੇ ਤੀਰਥਾਂ ਬਹੁਤ ਦੂਰ ਘੁੰਮ ਘੁਮਾਉਣ ਵਾਲੀ ਗੱਲਾਂ ਛੱਡ ਕੇ ਜੇਕਰ ਸੇਵਾ ਦੀ ਭਾਵਨਾ ਤਾਂ ਪਿੰਡ ਦੇ ਗੁ ਗੁਰੂ ਘਰ ਦੇ ਵਿੱਚ ਜਾ ਕੇ ਕਰ ਲਿਆ ਕਰੋ, ਉਹ ਵੀ ਪਰਮਾਤਮਾ ਦਾ ਵਾਸ ਹੈ। ਨਹੀਂ ਤਾਂ ਗ੍ਰਸਤੀ ਜੀਵਨ ਦੇ ਵਿੱਚ ਬੈਠ ਕੇ ਵੀ ਪਰਮਾਤਮਾ ਨੂੰ ਚਾਰ ਦੀਵਾਰੀ ਦੇ ਵਿੱਚ ਪਾਇਆ ਜਾ ਸਕਦਾ। ਅਤੇ ਆਪਣੇ ਪਰਮਾਤਮਾ ਦੇ ਹਮੇਸ਼ਾ ਨੇੜੇ ਰਿਹਾ ਕਰੋ, ਕਿਉਂਕਿ ਕਹਿੰਦੇ ਆ ਨਾ, ਜਦੋਂ ਅਸੀਂ ਦਾਨ ਪੁੰਨ ਕਰਦੇ ਹਾਂ, ਕਹਿੰਦੇ ਅਸੀਂ ਫਿਰ ਵੀ ਦੁੱਖ ਭੋਗ ਰਹੇ ਹਾਂ ਜ਼ਿੰਦਗੀ 'ਚ। ਤਾਂ ਇੱਕ ਗੱਲ ਦੱਸ ਦੇਣਾ ਚਾਹੁੰਦੀ ਹਾਂ, ਕਈ ਵਾਰ ਵੱਡੀ ਵੱਡੀ ਦੁਰਘਟਨਾਵਾਂ ਹੋ ਜਾਂਦੀਆਂ ਨੇ ਸਾਡੇ ਨਾਲ, ਅਸੀਂ ਬਾਲ ਬਾਲ ਬਚ ਜਾਂਦੇ ਹਾਂ, ਬਸ ਉਹ ਉੱਥੇ ਦਇਆ ਲਿਆ ਹੀ ਕੰਮ ਆਉਂਦਾ ਹੁੰਦਾ। ਇਸ ਕਰਕੇ ਨਾ ਰੱਜ ਕੇ ਸੇਵਾ ਕਰਿਆ ਕਰੋ, ਜਿੱਡੀ ਤੁਹਾਡੀ ਹੈਸੀਅਤ ਹੈ ਉਸਦੇ ਹਿਸਾਬ ਨਾਲ ਤੁਸੀਂ ਜ਼ਰੂਰ ਦਾਨ ਪੁੰਨ ਕੱਢਿਆ ਕਰੋ। ਇਹੀ ਸਾਡਾ ਹਿੱਸਾ ਕਰਮਾਂ ਦਾ ਬਣਦਾ ਏ। ਅਤੇ ਚੰਗੇ ਕਰਮ ਕਰਨਾ ਹੈ ਤਾਂ ਸਾਨੂੰ ਰੱਬ ਨੇ ਦਿਮਾਗ ਵੀ ਦਿੱਤਾ, ਹੱਥ ਪੈਰ ਵੀ ਦਿੱਤੇ ਆ, ਸੋਚਣ ਸ਼ਕਤੀ ਵੀ ਸਾਡੀ ਚੰਗੀ ਦਿੱਤੀ ਹੈ। ਫਿਰ ਅਸੀਂ ਕਿਉਂ ਕਹੀਏ ਵੀ ਸਾਡੇ ਤੋਂ ਮਾੜਾ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ, ਹੈ ਨਾ? ਸਭ ਕੁਛ ਪਤਾ ਲੱਗਦਾ ਏ, ਬਸ ਆਪਣਾ ਦਿਲ ਹੁੰਦਾ ਵੀ ਅਸੀਂ ਕਰਨਾ ਹੈ ਕਿ ਨਹੀਂ ਕਰਨਾ ਕੋਈ ਚੰਗਾ ਕਰਮ। ਸੋ ਧੰਨਵਾਦ ਹੈ ਜੀ ਮੇਰੀ ਵੀਡੀਓ ਨੂੰ ਪੂਰਾ ਦੇਖਣ ਲਈ। ਇੱਥੇ ਕਰਦੇ ਹਾਂ ਐਂਡ, ਫਿਰ ਮਿਲਦੇ ਹਾਂ ਇੱਕ ਸੋਹਣੀ ਜਿਹੀ ਸਟੋਰੀ, ਸੋਹਣੀ ਜਿਹੀ ਸਿੱਖਿਆ ਦੇ ਨਾਲ। ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਔਰ ਪਰਮਾਤਮਾ ਦੇ ਨਾਮ ਦਾ ਸਿਰਫ ਦਸ ਮਿੰਟ ਵਾਹਿਗੁਰੂ ਵਾਹਿਗੁਰੂ ਜਪਣਾ।